ਹਾਂਜੀ ਦੋਸਤੋ, ਅੱਜ ਆਪਾਂ ਇੱਕ ਫੇਰ ਨਵਾਂ ਵਲੌਗ ਲੈ ਕੇ ਆ ਗਏ ਹਾਂ। ਤੇ ਅੱਜ ਦੇ ਵਲੌਗ ਦੇ ਵਿੱਚ ਆਪਣਾ ਗੱਗਾ ਦੇਖੋ, ਮਿਹਨਤੀ ਮੁੰਡਾ ਕੰਮ ਕਰ ਰਿਹਾ ਹੈਗਾ, ਸਰੋਂ ਵੱਢ ਰਿਹਾ। ਤੇ ਉਧਰ ਆਪਣਾ ਅਮਨ ਲੱਗਿਆ ਹੋਇਆ, ਦੋਵੇਂ ਭਰਾ ਲੱਗੇ ਹੋਏ ਨੇਗੇ। ਤੇ ਮੈਂ ਵੀ ਹੁਣ ਖੇਤ ਗੇੜਾ ਮਾਰਨ ਆਇਆ ਸੀ ਤੇ ਮੈਨੂੰ ਅੱਗੇ ਮਿਲ ਗਿਆ। ਹੁਣ ਆਪਾਂ ਮਾਰ ਕੇ ਆਉਂਦੇ ਹਾਂ ਗੇੜਾ ਖੇਤ ਕਣੀ। ਦੇਖੋ ਬਈ, ਸਾਡਾ ਅਮਨ ਵੀਰਾ ਕੰਮ ਕਰਦਾ, ਵੱਢ ਰਿਹਾ ਸਰੋਂ। ਜੀ ਦੋਸਤੋ, ਹੁਣ ਅਸੀਂ ਖੇਤ ਗੇੜਾ ਮਾਰ ਲਿਆ ਤੇ ਹੁਣ ਆਪਾਂ ਚੱਲਦੇ ਆ ਘਰੇ, ਤੇ ਘਰੋਂ ਫਿਰ ਅਸੀਂ ਆਵਾਂਗੇ ਰੇਹੜੀ ਲੈ ਕੇ, ਫਿਰ ਅਸੀਂ ਵੱਢਾਂਗੇ ਕੱਖ ਕੁੱਖ। ਕੱਖ ਵੱਢਣ ਤੋਂ ਬਾਅਦ ਅਸੀਂ ਕਰਾਂਗੇ ਸਪਰੇਅ ਤੇ ਮਿਲਦੇ ਆ ਤੁਹਾਨੂੰ ਬਾਅਦ ਚ। ਜੀ ਮਿੱਤਰੋ, ਹੁਣ ਆਪਣੇ ਮੋਟਰਸਾਈਕਲ ਦੀ ਡਿੱਗ ਗਈ ਚਾਬੀ, ਤੇ ਹੁਣ ਮੈਂ ਜਾਣਾ ਵਾਪਸ ਚਾਬੀ ਲੱਭਣ। ਯਾਰ ਪੁੱਠੇ ਕੰਮ ਹੀ ਹੁੰਦੇ ਜਿੰਨੇ ਹੁੰਦੇ ਆ ਮੇਰੇ ਨਾਲ। ਤੇ ਹੁਣ ਮੈਂ ਘਰੇ ਜਾ ਰਿਹਾ ਸੀਗਾ ਚੰਗਾ ਭਲਾ, ਤੇ ਹੁਣ ਆਪਣੀ ਚਾਬੀ ਡਿੱਗੀ ਦੇਖ ਲਓ। ਹੁਣ ਮੈਂ ਚਾਬੀ ਲੱਭਣ ਤੇ ਲਾਉਂ ਅੱਧਾ ਘੰਟਾ ਹੋ ਯਾਰ, ਤੇ ਚਾਬੀ ਲੱਭਣੀ ਪਊਗੀ। ਤੇ ਤੁਹਾਨੂੰ ਦੱਸ ਦਿਆਂ ਚਾਬੀ ਲੱਭ ਗਈ। ਚਾਬੀ ਲੱਭਦਾ ਲੱਭਦਾ ਮੈਂ ਪਿੰਡ ਦੇ ਵਿੱਚ ਆ ਗਿਆ, ਪਰ ਹਜੇ ਤੱਕ ਚਾਬੀ ਨਹੀਂ ਲੱਭੀ ਮੇਰੀ। ਦੋ ਵਾਰ ਬਿੱਲੀ ਨੇ ਰਾਹ ਕੱਟ ਲਿਆ ਸੀ ਯਾਰ, ਤਾਂ ਕਰਕੇ ਚਾਬੀ ਨਹੀਂ ਲੱਭ ਰਹੀ ਹੈਗੀ। ਹੁਣ ਆਪਣਾ ਪਾਏ ਦੀ ਹੋ ਸਕਦਾ ਉੱਥੇ ਡਿੱਗੀ ਹੋਣੀ ਜਾਂ ਤਾਂ, ਕਿਉਂਕਿ ਉੱਥੇ ਜ਼ਿਆਦਾ ਸਾਬੇ ਜਿਹੇ ਨੇਗੇ ਤੇ ਆਪਣੇ ਹੋਰ ਤਾਂ ਕਿਤੇ ਡਿੱਗ ਨਹੀਂ ਸਕਦੀ। ਤੇ ਹੁਣ ਮੈਂ ਲੱਭਦਾ ਲੱਭਦਾ ਜਾ ਰਿਹਾ ਯਾਰ, ਲੱਭਦੇ ਜੇ ਤਾਂ ਪਾਏ ਤੇ ਹੋਈ ਯਾਰ ਫਿਰ ਤਾਂ ਮੁਸ਼ਕਿਲ ਹੈ, ਕਿਉਂਕਿ ਉੱਥੇ ਘਾਹ ਜ਼ਿਆਦੇ ਆ, ਇਸ ਕਰਕੇ ਤਾਂ ਕਰਕੇ ਉੱਥੇ ਘਾਹ ਹੈਗਾ, ਔਖਾ ਹੀ ਆ ਕੰਮ ਥੋੜਾ। ਜੇ ਯਾਰ ਮੈਂ ਅੱਗੇ ਵੀਡੀਓ ਬਣਾ ਲੈਂਦਾ ਹੁੰਦਾ ਸੀ ਮੋਟਰਸਾਈਕਲ ਚੱਲਦੇ ਤੇ, ਪਰ ਮੈਂ ਵੀਡੀਓ ਬਣਾਉਣੀ ਬੰਦ ਕਰਤੀ ਸੀ ਕਿਉਂਕਿ ਸੇਫ ਡਰਾਈਵ। ਪਰ ਯਾਰ ਮੈਂ ਅੱਜ ਵੀਡੀਓ ਨਹੀਂ ਬਣਾਈ, ਤਾਂ ਕਰਕੇ ਅੱਜ ਮੇਰੀ ਚਾਬੀ ਡਿੱਗੀ, ਮੇਰੀ ਨਹੀਂ ਮੋਟਰਸਾਈਕਲ ਦਾ। ਗਲਤ ਕੰਮ ਬੜੇ ਹੁੰਦੇ ਆ। ਚਲੋ ਕੋਈ ਨਹੀਂ, ਲੱਭ ਕੇ ਤਾਂ ਲੈ ਕੇ ਜਾਣੀ ਪੈਣੀ ਹੁਣ ਔਖੇ ਸੌਖੇ ਨੂੰ। ਚਲ ਲੱਭਦੇ ਆ। ਗਾਇਸ ਫਾਈਨਲੀ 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 ਸਾਨੂੰ ਮਿਲ ਚੁੱਕੀ ਹੈ ਸਾਡੀ ਚਾਬੀ, ਸਾਡੀ ਨਹੀਂ ਮੋਟਰਸਾਈਕਲ ਦੀ ਚਾਬੀ। ਬਾਬੇ ਦੇਖੋ, ਇੰਨੀ ਆ ਇੰਨੀ ਦੂਰੋਂ ਮੁੜ ਕੇ ਆਇਆ ਮੈਂ ਇੱਕ ਚਾਬੀ ਪਿੱਛੇ। ਮੈਂ ਵੀ ਮੈਂ ਸਹੀ ਟਾਈਮ ਤੇ ਵੇਖ ਲਈ, ਨਹੀਂ ਮੈਂ ਘਰੇ ਆ ਕੇ ਵੇਖ ਲੈਣੀ। ਹੁਣ ਆਪਾਂ ਨੂੰ ਚਾਬੀ ਲੱਭ ਗਈ ਇਹਦੀ, ਤੇ ਹੁਣ ਆਪਾਂ ਵਾਪਸ ਚੱਲਦੇ ਹਾਂ ਘਰ ਨੂੰ। ਸਤਿ ਸ਼੍ਰੀ ਅਕਾਲ ਬਈ। ਹੁਣ ਆਉਣਾ ਸਵਾਦ ਬਈ, ਹੁਣ ਪਤਾ ਲੱਗ ਜੂਗਾ ਵੀ ਕਿੱਥੇ ਚਾਬੀ ਡਿੱਗੂਗੀ, ਕਿਉਂਕਿ ਹੁਣ ਮੈਂ ਚਾਬੀ ਲੈ ਚੱਲਾਂ ਅੱਗੇ ਜਾ ਕੇ, ਜੇ ਕੋਈ ਵੀ ਕਿਤੇ ਡਿੱਗਦੀ ਹੈ ਕਿ ਮੈਨੂੰ ਲੱਗ ਜਾਣਾ ਪਤਾ। ਤੇ ਹੁਣ ਤੁਹਾਨੂੰ ਮੈਂ ਹਾਂਜੀ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਅੱਗੇ ਖੇਤ, ਆਪਣਾ ਪਿੱਛੇ ਟਰਾਲੀ। ਤੇ ਹੁਣ ਆਪਾਂ ਵੱਢਾਂਗੇ ਕੱਖ, ਕੱਖ ਵੱਢਣ ਤੋਂ ਬਾਅਦ ਤੇ ਆਪਾਂ ਸਪਰੇਅ ਕਰਾਂਗੇ ਚਾਰ ਕਿਲੋ ਦੀ।
ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਸੀਗੇ ਖੇਤ ਤੇ ਆਖਰੀ ਆਪਣੀ ਟਰਾਲੀ ਤੇ ਹੁਣ ਆਪਾਂ ਕਰ ਰਹੇ ਹਾਂ ਆਹ ਤਿੱਖਾ ਦਾਤ ਦਾਤ ਤਿੱਖਾ ਕਰਕੇ ਅੱਜ ਆਪਾਂ ਇਹਦੇ ਵਿੱਚੋਂ ਸਾਰਾ ਉਹ ਵੱਢ ਦੇਣਾ। ਦੇਖਦੇ ਆ, ਦੋ ਦਿਨਾਂ ਦੇ ਕੱਖ ਲੈ ਕੇ ਜਾਣਾ ਆਪਾਂ ਤੇ ਫਿਰ ਆਪਾਂ ਇਹਨਾਂ ਸਾਰੀ ਤੇ ਸਪਰੇਅ ਕਰ ਦਾਂਗੇ ਚਾਰ ਕੁ ਵਜੇ। ਵੇਖਿਓ, ਦੇਖੋ ਜੀ, ਹੁਣ ਆਪਣੇ ਮਾਮਾ ਜੀ ਨੇ ਸਪਰੇਅ ਕਰ ਦਿੱਤੀ ਹੈ ਤੇ ਹੁਣ ਸਪਰੇਅ ਸਪਰੂ ਦਾ ਸਾਰਾ ਕੰਮ ਨਿਬੜ ਚੁੱਕਿਆ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਬਸ ਇੰਨਾ ਛੋਟੂ ਜਿਹਾ ਕੰਮ ਸੀ ਅੱਜ ਵਾਲਾ। ਕੱਖ ਕੁੱਖ ਵੱਢੇ ਆ, ਆ ਕਰਿਆ ਤੇ ਹਜੇ ਗੱਗਾ ਤੇ ਸਵੇਰ ਦਾ ਕੱਖ ਵੱਢਣ ਲੱਗਾ, ਹਾਲੇ ਤੱਕ ਉਹ ਕੱਖ ਨਹੀਂ ਵੱਢੇ ਗਏ। ਉਹ ਵੇਖੋ ਕਿੱਡੀ ਦੂਰ ਲੱਗਾ ਹੀ ਅਜੇ ਵੀ ਉਹ ਗੱਗਾ ਲੱਗਾ ਬਈ। ਸਵੇਰ ਦਾ ਬੰਦਾ ਕੱਖ ਵੱਢਣ ਲੱਗਾ, ਸਵੇਰ ਦੇ ਕੱਖ ਨਹੀਂ ਵੱਢੇ ਗਏ। ਚਲ ਗਈ ਨਾ ਵੱਢ ਲੈਣਗੇ। ਆਜ ਤਾਂ ਪਤਾ ਨਹੀਂ ਬਈ ਕੀ ਕਰਾਇਆ। ਮੈਂ ਇੰਨੇ ਦਿਨ ਹੋ ਗਏ ਵਾਹ ਫੋਨ ਲਿਆਂਦੇ ਨੂੰ, ਅੱਜ ਤੱਕ ਫੋਨ ਨਹੀਂ ਡਿੱਗਿਆ ਸੀਗਾ, ਪਰ ਜਿਹੜੀ ਗੱਲ ਅੱਜ ਤਿੰਨ ਵਾਰ ਡਿੱਗ ਗਿਆ ਲਗਾਤਾਰ, ਉਹ ਵੀ ਹੱਥਾਂ ਨੂੰ ਹੀ ਜਾਂਦਾ ਸਿੱਧਾ ਥੱਲੇ ਨੂੰ ਬਈ। ਪਤਾ ਨਹੀਂ ਕੀ ਚੱਕਰ ਆ। ਦੇਖੋ ਘਨੌੜ ਦੇ ਮਸ਼ਹੂਰ ਕੁਲਚੇ ਛੋਲੇ। ਵਰਤਾ
ਮੰਡੀ 'ਚ ਵੀ ਆਪਣਾ ਟੈਂਡਰ ਖੁਦ ਕਰਾਂਗੇ ਆਪਾਂ।
ਅੱਛਾ ਚੱਲ ਫਿਰ ਦੱਸ ਦੁਕਾਨ ਬਾਰੇ, ਬਲੌਗ 'ਚ ਪਾਵਾਂਗੇ ਅੱਜ
ਚਲੋ ਕਿਵੇਂ
ਤੇਰੀ ਵੀਡੀਓ ਪਾਵਾਂਗੇ ਨੈਟ ਤੇ। ਬੋਲ
ਕਰਾ ਦੇਣਾ
ਬੋਲ।
ਪਤਾ ਕਰ ਪਤਾ ਸੀ ਕਿਵੇਂ। ਲੋ ਜੀ,
ਨਾ ਭਰਾਵਾ, ਕਿਹਦਾ ਕਿਉਂ ਆ ਬੰਦਾ ਬਈ ਘਨੌੜ ਦਾ ਮਸ਼ਹੂਰ ਕੁਲਚੇ ਛੋਲੇ ਵਾਲਾ। ਨਾਮ ਕੀ ਹੈ ਬਾਈ ਤੁਹਾਡਾ?
ਕੁਲਵੰਤ ਕੁਲਚਾ, ਕੁਲਵੰਤ ਕੁਲਚਾ, ਕੁਲਵੰਤ ਮਾਰਕੀਟ।
ਕੁਲਵੰਤ ਕੁਲਚੇ ਵਾਲਾ। ਦੇਖੋ ਬਈ ਹਾਂ, ਆਪਦਾ ਐਡਰੈਸ ਦੱਸ ਦਿਓ ਜੀ, ਐਡਰੈਸ ਦੱਸ ਦਿਓ।
ਹੂੰ ਮੇਰਾ ਐਡਰੈਸ ਲੱਖੀ ਡਾਕਟਰ ਨੇੜੇ ਰਾਜੂ ਸੁਨਾਰ ਦੀ ਦੁਕਾਨ, ਕੁਲਵੰਤ ਮਾਰਕੀਟ, ਕੁਲਵੰਤ ਕੁਲਚੇ ਵਾਲਾ।
ਇਹਦੇ ਕੁੱਤੇ ਬਣਾ
ਕੁਲਚਾ ਟਾਈਮ ਪੁੱਛਣਾ, ਟਾਈਮ ਕੁਲਚਾ ਟਾਈਮ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਸ, ਉਸ ਤੋਂ ਬਾਅਦ ਕੋਈ ਕੁਲਚਾ ਨਹੀਂ ਕਿਸੇ ਨੇ।
ਠੀਕ ਹੈ ਜੀ। ਕੁਲਚਾ ਤਾਂ ਹੁਣ ਵੀ ਪਕਾਤਾ।
ਮੈਂ ਕੁਲਚੇ ਖਤਮ ਨੇ।
ਓਕੇ। ਮਸ਼ਹੂਰ ਕੁਲਚੇ ਛੋਲੇ ਵਾਲਾ ਬਾਈ ਘਨੌੜ ਪਿੰਡ ਦੇ ਵਿੱਚ।
ਕੁਲਵੰਤ ਕੁਲਚਾ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਪੰਜ ਵਜੇ ਕੰਮ ਆਪਣਾ ਸਮਾਪਤ ਹੋ ਗਿਆ ਕੰਮ ਸਾਰਾ। ਉਹ ਬੜੀ ਗਰਮ ਉਹ ਤੋਂ ਵੀ।
ਠੀਕ ਆ, ਓਕੇ ਬਾਏ। ਹਾਂਜੀ ਦੋਸਤੋ, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਨੂੰ ਜ਼ਰੂਰ ਔਨ ਕਰ ਲਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਕੇ।